ਕਰਤੱਬ ਦਿਖਾਉਂਦੇ ਆ। ਗੱਤਕਾ, ਸ਼ਸਤਰ ਵਿੱਦਿਆ, ਘੋੜ ਸਵਾਰੀ, ਚਾਰ ਚਾਰ ਘੋੜਿਆਂ ਦੀ ਸਵਾਰੀ, ਛੇ ਛੇ ਘੋੜਿਆਂ ਦੀ ਸਵਾਰੀ, ਚਾਰ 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 ਘੋੜਿਆਂ ਦੀ, ਦੋ ਦੋ ਘੋੜਿਆਂ ਦੀ ਸਵਾਰੀ ਦੇ ਕਰਤੱਬ। ਕੇਸਗੜ੍ਹ ਸਾਹਿਬ ਤੋਂ ਦਰ- ਦਰਸ਼ਨ ਹੁੰਦੇ ਹੋਏ ਕਰਕੇ ਉਸ ਤੋਂ ਬਾਅਦ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚ ਕੇ ਗੁਰੂ ਕੇ ਲਾਡਲੀਆਂ ਫੌਜਾਂ ਨੇ ਆਪਣੇ ਜੰਗੀ ਜੰਗੀ ਕਰਤੱਬ ਉੱਥੇ ਦਿਖਾਉਣੇ ਆ ਜੀ। ਡੇਢ ਘੰਟਾ, ਦੋ ਘੰਟੇ ਅਭਿਆਸ ਕਰਦੇ ਆ ਜੀ ਰੋਜ਼। ਘੋੜਸਵਾਰੀ ਦੀ ਸਿਖਲਾਈ ਲੈਣੀ ਹੋਵੇ, ਗੁਰਸਿੱਖ ਪਰਿਵਾਰ ਦੇ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਊਗੀ।
ਨਿਹੰਗ ਸਿੰਘਾਂ ਦੇ ਵੱਲੋਂ ਅੱਜ ਮਹੱਲਾ ਕੱਢਿਆ ਜਾਵੇਗਾ। ਚਰਨ ਗੰਗਾ ਸਟੇਡੀਅਮ ਦੇ ਵਿੱਚ ਜੰਗਜੂ ਕਰਤੱਵ ਜਿਹੜੇ ਨੇ ਉਹ ਦਿਖਾਏ ਜਾਣਗੇ। ਸਾਡੇ ਨਾਲ ਇਸ ਵੇਲੇ ਨਿਹੰਗ ਸਿੰਘ ਮੌਜੂਦ ਹੈਗੇ ਨੇ, ਜਿਹੜੇ ਦੋ ਦੋ ਘੋੜਿਆਂ ਦੇ ਉੱਪਰ ਖੜ ਕੇ ਜੰਗਜੂ ਕਰਤੱਵ ਦਿਖਾਉਂਦੇ ਹੈਗੇ ਨੇ। ਤਾਂ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਤਾਂ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮਾਧੋ ਸਿੰਘ ਮੇਰਾ ਨਾਮ ਆ ਜੀ। ਇੱਥੇ ਹਰ ਸਾਲ ਦੀ ਤਰ੍ਹਾਂ ਅਸੀਂ ਆ ਕੇ ਘੋੜ ਦੌੜ ਕਰਦੇ ਹਾਂ। ਗੁਰੂ ਕੇ ਲਾਡਲੀਆਂ ਫੌਜਾਂ ਤੇ ਨਿਹੰਗ ਸਿੰਘ ਗੁਰੂ ਕਾ ਬਾਗ, ਨਿਹੰਗ ਸਿੰਘ ਬਾਬਾ ਲਾਡਲੀਆਂ ਫੌਜਾਂ ਜਥੇਬੰਦੀ, ਇੱਥੇ ਨਿਹੰਗ ਸਿੰਘ ਆ ਕੇ ਗੁਰੂ ਕੇ ਲਾਡਲੀਆਂ ਫੌਜਾਂ ਹਰ ਸਾਲ ਦੀ ਤਰ੍ਹਾਂ ਅਸੀਂ ਕਰਤੱਵ ਦਿਖਾਉਂਦੇ ਹਾਂ। ਗੱਤਕਾ, ਸ਼ਸਤਰ ਵਿੱਦਿਆ, ਘੋੜ ਸਵਾਰੀ, ਚਾਰ ਚਾਰ ਘੋੜਿਆਂ ਦੀ ਸਵਾਰੀ, ਛੇ ਛੇ ਘੋੜਿਆਂ ਦੀ ਸਵਾਰੀ, ਚਾਰ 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 ਘੋੜਿਆਂ ਦੀ, ਦੋ ਦੋ ਘੋੜਿਆਂ ਦੀ ਸਵਾਰੀ ਦੇ ਕਰਤੱਵ ਇੱਥੇ ਹਰ ਸਾਲ ਦੀ ਤਰ੍ਹਾਂ ਦਿਖਾਉਂਦੇ ਹਾਂ। ਦੁਨੀਆ ਦੇ ਧੂਮਧਾਮ ਦੇ ਨਾਲ ਦਰਸ਼ਨ ਕਰਕੇ ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਦਰਸ਼ਨ ਕਰੋ ਜੀ। ਇੱਥੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਆਪਾਂ ਪਹੁੰਚ ਕਰ ਇੱਥੋਂ ਤਿਆਰੀ ਹੋ ਗਈ ਆ, ਅਰਦਾਸਾਂ ਬੇਨਤੀਆਂ ਹੋ ਗਈਆਂ, ਹੁਣ ਰਵਾਨਗੀ ਦੀ ਤਿਆਰੀ ਆ ਤੇ ਇੱਥੋਂ ਗੁਰੂ ਕੇ ਲਾਡਲੀਆਂ ਫੌਜਾਂ ਚੱਲ ਕੇ ਇੱਥੋਂ ਸ੍ਰੀ ਕੇਸਗੜ੍ਹ ਸਾਹਿਬ, ਕੇਸਗੜ੍ਹ ਸਾਹਿਬ ਤੋਂ ਦਰ- ਦਰਸ਼ਨ ਹੁੰਦੇ ਹੋਏ ਕਰਕੇ ਉਸ ਤੋਂ ਬਾਅਦ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚ ਕੇ ਗੁਰੂ ਕੇ ਲਾਡਲੀਆਂ ਫੌਜਾਂ ਨੇ ਆਪਣੇ ਜੰਗੀ ਜੰਗੀ ਕਰਤੱਵ ਉੱਥੇ ਦਿਖਾਉਣੇ ਆ ਜੀ।
ਅੱਛਾ ਬਾਬਾ ਜੀ, ਕਿੰਨਾ ਸਮਾਂ ਫਿਰ ਇੱਥੇ ਅਭਿਆਸ ਕਰਦੇ ਹੋ ਤੁਸੀਂ, ਜਿਵੇਂ ਦੋ ਦੋ ਚਾਰ ਚਾਰ ਘੋੜਿਆਂ ਦੇ ਉੱਪਰ ਕਰਤੱਵ ਦਿਖਾਉਂਦੇ ਹੋ?
ਗੱਤਕਾ ਇਹ ਬਾਬਾ ਜੀ ਅਸੀਂ ਘੰਟਾ, ਡੇਢ ਘੰਟਾ, ਦੋ ਘੰਟੇ ਅਭਿਆਸ ਕਰਦੇ ਆ ਜੀ ਰੋਜ਼।
ਅੱਛਾ,
ਆਏ ਸਵੇਰੇ ਸ਼ਾਮ। ਜਿਹਨੇ ਗੱਤਕੇ ਦੀ ਘੋੜਸਵਾਰੀ ਦੀ ਸਿਖਲਾਈ ਲੈਣੀ ਹੋਵੇ, ਗੁਰਸਿੱਖ ਪਰਿਵਾਰ ਦੇ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਊਗੀ।
ਕਿੰਨੇ ਘੋੜਿਆਂ ਦੇ ਉੱਪਰ ਤੁਸੀਂ ਖੜ ਜਾਂਦੇ ਇੱਕ ਸਮੇਂ ਤੇ?
ਅਸੀਂ ਦੋ ਘੋੜਿਆਂ ਦੇ ਉੱਤੇ ਖੜ ਜਾਂਦੇ ਹਾਂ, ਤਿੰਨ ਤੇ ਵੀ ਖੜ ਜਾਂਦੇ ਹਾਂ, ਜਗ੍ਹਾ ਦੇ ਹਿਸਾਬ ਨਾਲ ਆ, ਜਿੱਦਾਂ ਜਗ੍ਹਾ ਹੋਵੇ ਉਹ ਹਿਸਾਬ ਦੇ ਨਾਲ ਖੜਨਾ ਪੈਂਦਾ ਜੀ। ਹਾਂ ਜੀ,
ਅੱਛਾ, ਇਹ ਫਿਰ ਰੋਜ਼ਾਨਾ ਤੁਹਾਨੂੰ ਪ੍ਰੈਕਟਿਸ ਕਰਨੀ ਪੈਂਦੀ ਹੈ ਇਹਦੇ ਲਈ?
ਹਾਂ ਹਾਂ ਜੀ, ਇਹਦੇ ਵਾਸਤੇ ਅਸੀਂ ਦੋ ਮਹੀਨਿਆਂ ਬਾਅਦ ਵੀ ਚੜ ਜਾਂਦੇ ਹਾਂ, ਤਿੰਨ ਮਹੀਨੇ ਵੀ ਲੱਗ ਜਾਂਦੇ ਆ, ਯਾਨੀ ਕਿ ਰੋਜ਼ ਦਾ ਅਭਿਆਸ ਵੀ ਚੱਲ ਜਾਂਦਾ।
ਅੱਛਾ, ਹਾਂ
ਯਾਨੀ ਕਿ ਇੱਥੇ ਜਿਹੜੀਆਂ ਗੁਰੂ ਕੇ ਲਾਡਲੀਆਂ ਫੌਜਾਂ, ਇੱਥੇ ਨਿਹੰਗ ਸਿੰਘ ਮਿਸਲ ਬਾਬਾ ਬਘੇਲ ਸਿੰਘ ਮਾਲਵਾ ਤਰਨਾ ਦਲ ਜਥੇਦਾਰ ਬਾਬਾ ਖੜ ਸਿੰਘ, ਉਹਨਾਂ ਦੇ ਘੋੜਸਵਾਰ ਅਸੀਂ ਆ ਬਾਬਾ ਮਾਧੋ ਸਿੰਘ ਜੀ।
ਹਾਂ। ਅੱਛਾ, ਜਦੋਂ ਕੋਈ ਦੇਖਦਾ, ਜਦੋਂ ਤੁਸੀਂ ਕਰਤੱਵ ਦਿਖਾਉਂਦੇ ਹੋ ਤਾਂ ਲੋਕ ਹੈਰਾਨ ਹੁੰਦੇ ਨੇ ਕਿ ਕਿਵੇਂ ਦੋ ਦੋ ਤਿੰਨ ਤਿੰਨ ਘੋੜਿਆਂ ਦੇ ਉੱਪਰ ਨਿਹੰਗ ਸਿੰਘ ਜਿਹੜੇ ਨੇ ਕਰਤੱਵ ਦਿਖਾਉਂਦੇ ਨੇ।
ਹਾਂ,
ਬੜਾ ਮੁਸ਼ਕਲ ਵੀ ਹੁੰਦਾ, ਕਈ ਵਾਰੀ ਔਖਾ ਵੀ ਹੁੰਦਾ, ਸੱਟਾਂ ਵੀ ਲੱਗ ਜਾਂਦੀਆਂ ਨੇ।
ਇਹ ਜਿਹੜੇ ਮੂਹਰੇ ਹੋ ਹੋ ਕੇ ਅੱਜ ਕੱਲ ਮੁੰਡੇ ਨੌਜਵਾਨ ਪੀੜ੍ਹੀਆਂ ਜਿਹੜੀਆਂ ਚੱਲ ਗਈਆਂ ਨੇ, ਇਹ ਮੂਹਰੇ ਹੋ ਕੇ ਜਿਹੜੇ ਫੋਟੋ ਖਿੱਚ ਰਹੇ ਨੇ ਉਹੀ ਅੱਜ ਕੱਲ ਥੱਲੇ ਆਉਂਦੇ ਨੇ। ਫੋਟੋ ਖਿੱਚਣੀ ਆਪਣੀ ਸਾਈਡ ਤੇ ਹੋ ਕੇ ਖਿੱਚੋ। ਇਹ ਜਦੋਂ ਫੋਟੋ ਮੂਹਰੇ ਖਿੱਚਦੇ ਉਹੀ ਥੱਲੇ ਆ ਜਾਂਦੇ। ਘੋੜੇ ਦੀ ਨਾ ਕੋਈ ਬ੍ਰੇਕ ਨਾ ਕੋਈ ਰੇਸ। ਇਹਨੇ ਜਦੋਂ ਭੱਜਣਾ ਇਹਨੇ ਆਪਣੀ ਰਫ਼ਤਾਰ ਤੇ ਹੀ ਰੁਕਣਾ। ਇਹਨੇ ਜਦੋਂ ਆਪਣੀ ਰਫ਼ਤਾਰ ਤੇ ਰੁਕ ਗਿਆ, ਇਹ ਜਦੋਂ ਇਹਨੇ ਚੱਲਣਾ ਉਧਰੋਂ ਮੁੜ ਕੇ ਆਉਣਾ। ਅਸੀਂ ਦੇਖ ਲਓ ਜਿੰਨਾ ਵੀ ਜਿੰਨਾ ਤੱਕ ਵੀ ਸਾਨੂੰ ਹੋ ਗਏ ਪੰਦਰਾਂ ਸਾਲ ਅਠਾਰਾਂ ਸਾਲ ਇੱਥੇ ਭਜਾਉਂਦਿਆਂ ਨੂੰ ਘੋੜੇ ਹੋ ਗਏ, ਅੱਜ ਤੱਕ ਸਾਡੇ ਕਿਸੇ ਦੁਨੀਆ ਦੇ ਉੱਤੇ ਘੋੜੇ ਨਹੀਂ ਉੱਤੇ ਚੜੇ ਹੈਗੇ। ਐਡੀ ਮਹਾਰਾਜ ਦੀ ਕਿਰਪਾ ਆਪਣੇ ਤੇ। ਅਸੀਂ ਹਜੂਰ ਸਾਹਿਬ ਵੀ ਜਾਂਦੇ ਆ, ਸੱਚਖੰਡ ਜਾਂਦੇ ਆ ਤੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਜਾਈਦਾ, ਹਰੇਕ ਜੋੜ ਮੇਲੇ ਦੇ ਵਿੱਚ ਜਾਈਦਾ, ਫਤਿਹਗੜ੍ਹ ਸਾਹਿਬ ਵੀ ਜਾਂਦੇ ਆਪਾਂ।
ਅੱਛਾ, ਘੋੜਿਆਂ ਨੂੰ ਵੀ ਫਿਰ ਟ੍ਰੇਨ ਕਰਦੇ ਹੋ ਸਪੈਸ਼ਲ?
ਹਾਂ, ਇਹ ਆਪ ਟ੍ਰੇਨਿੰਗ ਦੇਈਦਾ ਦੋ ਦੋ ਘੋੜਿਆਂ ਨੂੰ, ਤਿੰਨ ਤਿੰਨ ਘੋੜਿਆਂ ਨੂੰ। ਉਹ ਘੋੜਾ ਨੱਚਣ ਤੇ ਲਾਇਆ ਹੋਇਆ ਆਪਾਂ, ਨੱਚਦਾ ਆਪਣਾ ਘੋੜਾ।
ਅੱਛਾ, ਇਹ ਫਿਰ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ ਘੋੜੇ?
ਹਾਂ ਜੀ। ਇਹ ਹਜੂਰ ਸਾਹਿਬ ਸੱਚਖੰਡ ਤੋਂ ਆ ਜਾਂਦੇ ਜੀ, ਕਈ ਘੋੜੇ ਅਰਦਾਸੇ ਹੋ ਜਾਂਦੇ ਜੀ ਆਪਾਂ ਨੂੰ।
ਅੱਛਾ, ਇਹ ਤਿਆਰ ਕਰਵਾਏ ਜਾਂਦੇ ਆ।
ਹਾਂ ਜੀ, ਕਈ ਦਾਨ ਕਰ ਜਾਂਦੇ ਆ।
ਠੀਕ ਹੈ ਜੀ, ਹੁਣ ਤਿਆਰੀ ਹੈ ਪੂਰੀ?
ਹਾਂ ਜੀ, ਪੂਰੀ ਤਿਆਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ। ਤਾਂ ਇਹ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਦੇਖੋ ਤੁਸੀਂ, ਹਾਥੀ ਜਿਹੜੇ ਨੇ ਉਹ ਸਜਾਏ ਹੋਏ ਨੇ। ਤਾਂ where are you from?
From Italy, from Italy. I came here only to see the Hola Mohalla. I enjoy to see Hola Mohalla festival. Enjoy the people is very, very kind. All people, I love the people.
Did you see ever like this event?
Shiva?
Did you see ever like this event? How do you feel here?
Uh, how long I stay here? No. I, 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 I came in India twenty-five times.
Okay,
And uh, two times in, in this, uh, in Punjabi.
okay, Punjabi ਠੀਕ ਹੈ, ਟੂ ਟਾਈਮਸ। ਤਾਂ ਇਹ ਫੋਰਨ ਹੈਗੇ ਨੇ, ਵਿਦੇਸ਼ਾਂ ਤੋਂ ਗੋਰੇ ਇੱਥੇ ਆਏ ਹੋਏ ਨੇ। ਤਾਂ ਜਿਸ ਤਰੀਕੇ ਦੇ ਨਾਲ ਇੱਥੇ ਹੋਲਾ ਮਹੱਲਾ ਮਨਾਇਆ ਜਾਂਦਾ, ਤਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਚੱਲ ਕੇ ਇੱਥੇ ਆਉਂਦੀਆਂ ਨੇ, ਉਹ ਆ ਕੇ ਇੱਥੇ ਹੋਲਾ ਮਹੱਲਾ ਜਿਹੜਾ ਨੇ ਉਹ ਦੇਖਦੀਆਂ ਹੈਗੀਆਂ ਨੇ। ਤਾਂ ਇਸ ਵੇਲੇ ਤਿਆਰੀ ਜਿਹੜੀ ਆ ਉਹ ਨਿਹੰਗ ਸਿੰਘਾਂ ਦੇ ਵੱਲੋਂ ਕਰ ਲਈ ਗਈ ਆ ਔਰ ਕੁਝ ਹੀ ਦੇਰ ਦੇ ਵਿੱਚ ਇੱਥੋਂ ਜਿਹੜੇ ਨੇ ਉਹ ਚਾਲੇ ਪਾ ਦਿੱਤੇ ਜਾਣਗੇ।